ਸਤਿ ਸ਼੍ਰੀ ਅਕਾਲ ਦੋਸਤੋ, ਹਾਜ਼ਰ ਹੋਏ ਹਾਂ Gk Punjabi kahaniya ਤੇ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਕਰਦੇ ਹਾਂ ਜੀ ਕਹਾਣੀ ਨੂੰ ਸ਼ੁਰੂ।
ਮੇਰੀ ਇੱਕ ਭੂਆ
ਕੁਆਰੀ ਸੀ, ਉਹਦਾ ਕਿਤੇ ਰਿਸ਼ਤਾ ਨਹੀਂ ਹੋਇਆ ਸੀ। ਉਹਨੇ ITI ਕੀਤੀ ਸੀ, ਇਸ ਗਈ ਸੀ।
ਨੂੰ ਨੌਕਰੀ ਮਿਲ
ਉਹ ਸਕੂਲ 'ਚੋਂ ਟੀਚਰ ਸੀ। ਸਾਰੇ ਉਹਨੂੰ ਕਹਿੰਦੇ ਸੀ ਕਿ ਹੁਣ ਤੂੰ ਵਿਆਹ ਕਰਵਾ ਲੈ, ਪਰ ਉਹ ਕਹਿੰਦੀ ਸੀ ਕਿ ਮੈਂ ਹਜੇ ਵਿਆਹ ਨਹੀਂ ਕਰਵਾਉਣਾ।
ਉਹਦੀ ਉਮਰ ਵੀ
28 ਸਾਲ ਦੀ ਸੀ। ਮੈਂ ਵੀ ਚਾਹੁੰਦੀ ਸੀ ਕਿ ਮੈਂ ਵੀ ਕੋਈ ਨੌਕਰੀ ਕਰਾਂ, ਇਸ ਕਰਕੇ ਦਿਲ ਲਾ ਕੇ ਪੜ੍ਹਾਈ ਕਰਦੀ ਸੀ। ਮੈਂ ਬੜੇ ਧਿਆਨ ਨਾਲ ਪੜ੍ਹਾਈ ਵੱਲ ਧਿਆਨ ਦਿੰਦੀ ਹੁੰਦੀ ਸੀ। ਮੇਰੇ ਘਰ ਵਿੱਚ ਮੇਰੇ ਇਲਾਵਾ ਮੇਰੇ ਮੰਮੀ ਡੈਡੀ ਤੇ ਮੇਰੇ ਦਾਦਾ ਦਾਦੀ ਤੇ ਮੇਰੀ ਭੂਆ ਤੇ ਇੱਕ ਛੋਟਾ ਭਰਾ ਸੀ। ਮੰਮੀ ਪਾਪਾ ਮੈਨੂੰ ਹਮੇਸ਼ਾ ਕਹਿੰਦੇ ਸੀ ਕਿ ਆਪਣੇ ਘਰ ਕਿਸੇ ਚੀਜ਼ ਦੀ ਕੋਈ ਕਮੀ ਨਹੀਂ, ਤੈਨੂੰ ਨੌਕਰੀ ਕਰਨ ਬਾਰੇ ਸੋਚਣ ਦੀ ਕੀ ਲੋੜ, ਚੱਲ ਜੇ ਮਿਲ ਵੀ ਜਾਊਗੀ ਤਾਂ ਵਧੀਆ ਗੱਲ ਆ, ਨਾ ਵੀ ਮਿਲੂਗੀ ਤਾਂ ਕੋਈ ਗੱਲ ਨਹੀਂ। ਪਰ ਮੇਰਾ ਸੁਪਨਾ ਸੀ ਕਿ ਮੈਂ ਵੀ ਭੂਆ ਵਾਂਗ ਨੌਕਰੀ ਹੀ ਕਰਾਂ। ਮੈਂ ਆਪਣੇ ਪੈਰਾਂ 'ਤੇ ਖੜ੍ਹੀ ਹੋਣਾ ਚਾਹੁੰਦੀ ਸੀ। ਜ਼ਮਾਨੇ ਦੇ ਹਿਸਾਬ ਨਾਲ ਮੈਂ ਵੀ ਅੱਗੇ ਵਧਣਾ ਚਾਹੁੰਦੀ ਸੀ। ਮੈਂ ਪੜ੍ਹਾਈ ਕਰਨ ਤੋਂ ਬਾਅਦ ਪ੍ਰਾਈਵੇਟ ਨੌਕਰੀ ਕਰਨ ਲੱਗ ਪਈ। ਮੈਂ ਸਰਕਾਰੀ ਨੌਕਰੀ ਦੀ ਵੀ ਟਰਾਈ ਕਰਦੀ ਰਹੀ। ਥੋੜ੍ਹਾ ਟਾਈਮ ਹੀ ਮੈਂ ਪ੍ਰਾਈਵੇਟ ਨੌਕਰੀ ਕਰਨ ਤੋਂ ਬਾਅਦ ਸਰਕਾਰੀ ਨੌਕਰੀ ਮੇਰੀ ਮਿਲ ਗਈ ਸੀ। ਮੇਰੀ ਪੋਸਟ ਸ਼ਹਿਰ ਵਿੱਚ ਸੀ, ਥੋੜ੍ਹਾ ਜ਼ਿਆਦਾ ਦੂਰ ਸੀ। ਇਸ ਕਰਕੇ ਮੈਨੂੰ ਨੌਕਰੀ ਸ਼ਹਿਰ ਵਿੱਚ ਹੀ ਕਰਨੀ ਪੈਣੀ ਸੀ, ਕਿਉਂਕਿ ਰੋਜ਼ ਆਉਣਾ ਜਾਣਾ ਮੈਨੂੰ ਬਹੁਤ ਔਖਾ ਲੱਗਦਾ ਸੀ। ਮੈਂ ਤਾਂ ਥੱਕ ਜਾਂਦੀ ਸੀ, ਕਿਉਂਕਿ ਇੱਕ ਤਾਂ ਤੜਕੇ ਉੱਠ ਕੇ ਪੂਰੇ ਟਾਈਮ 'ਤੇ ਡਿਊਟੀ 'ਤੇ ਪਹੁੰਚਣਾ ਹੁੰਦਾ ਸੀ, ਫਿਰ ਉੱਧਰੋਂ ਆਉਣ ਲਈ ਕੋਈ ਸਾਧਨ ਜਲਦੀ ਨਹੀਂ ਮਿਲਦਾ ਸੀ। ਇਸ ਕਰਕੇ ਮੈਂ ਚਾਹੁੰਦੀ ਸੀ ਕਿ ਨੌਕਰੀ ਘਰ ਛੱਡ ਕੇ ਕਰ ਲੈਂਦੀ ਹਾਂ, ਪਰ ਘਰ ਛੱਡਣਾ ਬਹੁਤ ਔਖਾ ਲੱਗ ਰਿਹਾ ਸੀ, ਕਿਉਂਕਿ ਮੈਂ ਪਹਿਲਾਂ ਕਦੇ ਘਰ ਛੱਡ ਕੇ ਕਿਤੇ ਰਹੀ ਨਹੀਂ ਸੀ, ਪਰ ਹੁਣ ਮਜਬੂਰੀ ਸੀ। ਨੌਕਰੀ ਮਿਲਣ ਕਰਕੇ ਮੈਂ ਸ਼ਹਿਰ ਵਿੱਚ ਰਹਿਣ ਲੱਗ ਪਈ ਸੀ। ਸ਼ਹਿਰ ਵਿੱਚ ਮੈਨੂੰ ਇੱਕ ਘਰ ਮਿਲ ਗਿਆ ਸੀ। ਮੈਂ ਕਿਸੇ ਦੇ ਘਰ ਵਿੱਚ ਰਹਿੰਦੀ ਸੀ ਜਿਨ੍ਹਾਂ ਦਾ ਉੱਪਰਲਾ ਪੋਰਸ਼ਨ ਖਾਲੀ ਸੀ। ਬੇਸ਼ੱਕ ਉਹਨਾਂ ਦਾ ਆਪਣਾ ਘਰ ਦਾ ਸਮਾਨ ਬਹੁਤ ਸੀ, ਪਰ ਉੱਥੇ ਕੋਈ ਫੈਮਿਲੀ ਨਹੀਂ ਰਹਿੰਦੀ ਸੀ। ਉਸ ਘਰ ਦੀ ਫੈਮਿਲੀ ਥੱਲੇ ਹੀ ਰਹਿੰਦੀ ਸੀ। ਉਹਨਾਂ ਨੇ ਮੈਨੂੰ ਇਕੱਲੀ ਕੁੜੀ ਦੇਖ ਕੇ ਉੱਪਰਲਾ ਪੋਰਸ਼ਨ ਕਿਰਾਏ 'ਤੇ ਦੇ
ਦਿੱਤਾ ਸੀ,
ਜਿੱਥੇ ਮੈਂ ਬੜੇ ਹੀ ਆਰਾਮ ਨਾਲ ਰਹਿੰਦੀ ਸੀ। ਜਿਨ੍ਹਾਂ ਦੇ ਘਰ ਮੈਂ ਰਹਿਣ ਲੱਗੀ ਸੀ, ਉਹਨਾਂ ਦਾ ਇੱਕ ਮੁੰਡਾ ਤੇ ਇੱਕ ਕੁੜੀ ਸੀ। ਉਹਦੇ ਮੰਮੀ ਡੈਡੀ ਵੀ ਚਾਰ ਕੁ ਜਾਣੇ ਹੀ ਸੀ। ਮੇਰਾ ਆਂਟੀ ਦੇ ਨਾਲ ਬੜਾ ਮੋਹ ਜਿਹਾ ਪੈ ਗਿਆ ਸੀ। ਉਹਨਾਂ ਦੇ ਘਰ ਇੱਕ ਬਹੁਤ ਸੋਹਣੀ ਕੁੜੀ ਸੀ। ਇਹ ਉਹ ਮੇਰੀ ਸਹੇਲੀ ਬਣ ਗਈ ਸੀ। ਮੈਂ ਹਮੇਸ਼ਾ ਉਹਦੇ ਕੋਲ ਬੈਠ ਕੇ ਗੱਲਾਂ ਬਾਤਾਂ ਕਰਦੀ ਰਹਿੰਦੀ ਸੀ, ਪਰ ਉਹਨਾਂ ਦਾ ਮੁੰਡਾ ਮੈਨੂੰ ਚੋਰੀ-ਚੋਰੀ ਵੇਖਦਾ ਰਹਿੰਦਾ ਸੀ। ਮੈਂ ਵੀ ਉਹਨੂੰ ਵੇਖਦੀ ਸੀ। ਮੈਂ ਇਸ ਤਰ੍ਹਾਂ ਦੇਖਦੀ ਸੀ ਕਿ ਉਸ ਨੂੰ ਕੁਝ ਪਤਾ ਨਾ ਲੱਗ ਜਾਵੇ।
ਉਹ ਮੁੰਡਾ ਕਿਸੇ ਕਾਲਜ ਵਿੱਚ ਪੜ੍ਹਦਾ ਸੀ ਤੇ ਉਸ ਦਾ ਡੈਡੀ ਕਿਸੇ ਕੰਮ ਤੇ ਲੱਗਿਆ ਹੋਇਆ ਸੀ। ਮੈਂ ਉਹਦੇ ਘਰਦਿਆਂ ਤੋਂ ਡਰਦੀ ਵੀ ਰਹਿੰਦੀ ਸੀ, ਕਿਉਂਕਿ ਉਹ ਮੈਨੂੰ ਚੋਰੀ-ਚੋਰੀ ਵੇਖਦਾ ਰਹਿੰਦਾ ਸੀ। ਵੈਸੇ ਤਾਂ ਉਹ ਉਮਰ ਵਿੱਚ ਮੇਰੇ ਨਾਲੋਂ ਛੋਟਾ ਲੱਗਦਾ ਸੀ। ਕਈ ਵਾਰ ਮੈਂ ਉਹਨੂੰ ਵੈਸੇ ਹੀ ਬੁਲਾਉਣ ਦੀ ਕੋਸ਼ਿਸ਼ ਕੀਤੀ, ਪਰ ਉਹ ਸੰਗ ਜਾਂਦਾ ਸੀ। ਇੱਕ ਦਿਨ ਆਂਟੀ ਨੇ ਮੈਨੂੰ ਥੱਲੇ ਆਵਾਜ਼ ਮਾਰੀ। ਉਹ ਮੈਨੂੰ ਕਹਿਣ ਲੱਗੀ ਕਿ ਅਸੀਂ ਅੱਜ ਛੋਟੀ ਕੁੜੀ ਦੇ ਜਨਮ ਦਿਨ ਦਾ ਕਰਕੇ ਕੇਕ ਲੈ ਕੇ ਆਏ ਆਂ ਤੇ ਤੂੰ ਵੀ ਨਾਲ ਆ ਜਾ, ਇੱਥੇ ਆ ਕੇ ਸਾਡੇ ਨਾਲ ਇੰਜੋਏ ਕਰ ਲੈ। ਮੈਂ ਕਿਹਾ, ਨਹੀਂ ਨਹੀਂ ਆਂਟੀ। ਉਹ ਕਹਿਣ ਲੱਗੀ, ਕੋਈ ਗੱਲ ਨਹੀਂ, ਤੂੰ ਵੀ ਸਾਡੇ ਘਰ ਦੀ ਕੁੜੀ ਆਂ, ਤੂੰ ਆ ਜਾ ਤੇ ਸਾਡੇ ਨਾਲ ਸੈਲੀਬ੍ਰੇਟ ਕਰ। ਆਂਟੀ ਦੇ ਜ਼ਿਆਦਾ ਫੋਰਸ ਕਰਨ ਤੇ ਫਿਰ ਮੈਂ ਥੱਲੇ ਆ ਗਈ ਸੀ। ਮੈਂ ਵੀ ਕੇਕ ਖਾਣ ਲੱਗੀ ਸੀ। ਮੈਂ ਦੇਖਿਆ ਉਹ ਮੁੰਡਾ ਜਿਸ ਦਾ ਨਾਮ ਵਿੱਕੀ ਸੀ, ਕੋਲ ਬੈਠ ਕੇ ਕੇਕ ਖਾ ਰਿਹਾ ਸੀ। ਉਹਦੀ ਵੀ ਲਿਆ ਰਹੀ ਸੀ ਤੇ ਹੋਰ ਵੀ ਕੁਝ ਬਣਾ ਰਹੀ ਸੀ।
ਰਸੋਈ ਵਿੱਚੋਂ ਚੀਜ਼ਾਂ
ਉਹਨਾਂ ਤਿੰਨਾਂ ਦੇ ਇਲਾਵਾ ਘਰ ਵਿੱਚ ਕੋਈ ਹੋਰ ਨਹੀਂ ਸੀ। ਮੈਂ ਸੋਚ ਰਹੀ ਸੀ ਕਿ ਅੱਜ ਮੈਂ ਵੀ ਇਹਦੇ ਨਾਲ ਦੋ ਚਾਰ ਗੱਲਾਂ ਕਰੂੰਗੀ, ਪਰ ਮੇਰੇ ਵਿੱਚ ਇੰਨੀ ਹਿੰਮਤ ਹੋ ਨਹੀਂ ਰਹੀ ਸੀ। ਜਦੋਂ ਮੈਂ ਕੇਕ ਖਾ ਲਿਆ ਤਾਂ ਆਂਟੀ ਨੇ ਮੈਨੂੰ ਰਸਗੁੱਲੇ ਵੀ ਲਿਆ ਕੇ ਦਿੱਤੇ। ਮੈਂ ਵੀ ਰਸਗੁੱਲੇ ਖਾ ਰਹੀ ਸੀ, ਪਰ ਬਾਰ-ਬਾਰ ਵਿੱਕੀ ਮੇਰੇ ਵੱਲ ਹੀ ਵੇਖ ਰਿਹਾ ਸੀ ਤੇ ਵਿੱਕੀ ਵੀ ਇਸ ਗੱਲ ਨੂੰ ਨੋਟ ਕਰ ਰਿਹਾ ਸੀ। ਵਿੱਕੀ ਦਾ ਰੰਗ ਸਾਂਵਲਾ ਜਿਹਾ ਸੀ। ਮੈਂ ਉਹਦੀ ਖੂਬਸੂਰਤੀ ਵੇਖੀ ਜਾ ਰਹੀ ਸੀ। ਮੈਂ ਆਂਟੀ ਨੂੰ ਕਿਹਾ ਕਿ ਕੇਕ ਬਹੁਤ ਜ਼ਿਆਦਾ ਸਵਾਦ ਸੀ। ਵਿੱਕੀ ਹੱਸਣ ਲੱਗ ਪਿਆ। ਮੈਨੂੰ ਕਹਿਣ ਲੱਗਿਆ, ਤੁਸੀਂ ਤਾਂ ਸ਼ਾਇਦ ਇੱਦਾਂ ਕੇਕ ਖਾਂਦੇ ਹੋ ਜਿਵੇਂ ਤੁਸੀਂ ਪਹਿਲਾਂ ਕਦੇ ਕੇਕ ਹੀ ਨਾ ਖਾਧਾ ਹੋਵੇ। ਉਹਦਾ ਮੇਰੇ ਨਾਲ ਹੱਸ ਕੇ ਗੱਲ ਕਰਨਾ ਮੇਰਾ ਮਨ ਮੋਹ ਕੇ ਲੈ ਗਿਆ ਸੀ। ਮੈਂ ਕਿਹਾ, ਨਹੀਂ ਨਹੀਂ, ਖਾਧੇ ਤਾਂ ਬਹੁਤ ਆ, ਪਰ ਆਂਟੀ ਦੇ ਘਰ ਆ ਕੇ ਤਾਂ ਕੁਝ ਵੱਖਰਾ ਹੀ ਸਵਾਦ ਆ ਰਿਹਾ। ਇਸ ਤਰ੍ਹਾਂ ਦੇ ਕੇਕ ਤਾਂ ਮੈਂ ਬਹੁਤ ਖਾਧੇ ਆ। ਸਾਡੇ ਘਰ ਤਾਂ ਕਿਸੇ ਨਾ ਕਿਸੇ ਦਾ ਬਰਥਡੇ ਪਾਰਟੀ ਮਨਾਉਂਦੇ ਹੀ ਰਹਿੰਦੇ ਆ। ਹੁਣ ਤਾਂ ਘਰ ਗਈ ਨੂੰ ਕਿੰਨਾ ਟਾਈਮ ਹੋ ਗਿਆ। ਜਦੋਂ ਵੀ ਮੈਂ ਉੱਥੋਂ ਆਉਣਾ ਹੁੰਦਾ ਤਾਂ ਮੰਮੀ ਕੁਝ ਬਣਾ ਕੇ ਭੇਜ ਦਿੰਦੇ ਆ। ਆਂਟੀ ਕਹਿੰਦੀ ਕਿ ਫਿਰ ਮਾਂ ਤਾਂ ਮਾਂ ਹੀ ਹੁੰਦੀ ਆ। ਇਸ ਤਰ੍ਹਾਂ ਉਹਨਾਂ ਦੇ ਘਰ ਸਾਡੀਆਂ ਗੱਲਾਂ ਬਾਤਾਂ ਚੱਲਦੀਆਂ ਰਹੀਆਂ। ਮੈਨੂੰ ਵਿੱਕੀ ਨਾਲ ਗੱਲ ਕਰਨ ਵਿੱਚ ਬੜਾ ਮਜ਼ਾ ਆ ਰਿਹਾ ਸੀ। ਉਸ ਦਿਨ ਮੈਂ ਵਿੱਕੀ ਨਾਲ ਪਹਿਲੀ ਵਾਰ ਗੱਲਬਾਤ ਕੀਤੀ ਸੀ। ਮੈਨੂੰ ਉਹਦੇ ਨਾਲ ਗੱਲਾਂ ਬਾਤਾਂ ਕਰਕੇ ਬਹੁਤ ਵਧੀਆ ਲੱਗਿਆ ਸੀ। ਮੈਂ ਵਿੱਕੀ ਦੀ ਪੜ੍ਹਾਈ ਬਾਰੇ ਪੁੱਛਣ ਲੱਗੀ ਤਾਂ ਵਿੱਕੀ ਨੇ ਮੇਰੇ ਨਾਲ ਬਹੁਤ ਵਧੀਆ ਗੱਲਾਂ ਕੀਤੀਆਂ। ਉਹਨੇ ਮੈਨੂੰ ਆਪਣੀ ਪੜ੍ਹਾਈ ਬਾਰੇ ਸਾਰਾ ਕੁਝ ਦੱਸਿਆ। ਹੁਣ ਤਾਂ ਅਸੀਂ ਇੱਕ ਦੂਸਰੇ ਨੂੰ ਆਮ ਹੀ ਬੁਲਾ ਲੈਂਦੇ ਸੀ। ਜਦੋਂ ਵੀ ਰਾਹ ਵਿੱਚ ਉਹ ਮੈਨੂੰ ਕਿਤੇ ਮਿਲਦਾ, ਕਈ ਵਾਰ ਤਾਂ ਉਹ ਮੇਰੇ ਖਾਣ ਲਈ ਕੁਝ ਸ਼ਹਿਰੋਂ ਵੀ ਲਿਆ ਕੇ ਦੇ ਦਿੰਦਾ ਹੁੰਦਾ ਸੀ। ਉਹਦਾ ਇਸ ਤਰ੍ਹਾਂ ਖਾਣ ਨੂੰ ਲਿਆ ਕੇ ਦੇਣਾ, ਮੈਨੂੰ ਲੱਗਦਾ ਸੀ ਕਿ ਸ਼ਾਇਦ ਉਹ ਮੈਨੂੰ ਪਸੰਦ ਕਰਦਾ। ਪਤਾ ਨਹੀਂ ਹੁਣ ਮੇਰੇ ਦਿਲ ਦਾ ਇਹ ਵਹਿਮ ਸੀ ਜਾਂ ਉਹ ਸੱਚਮੁੱਚ ਮੈਨੂੰ ਪਸੰਦ ਕਰਦਾ ਸੀ, ਇਹ ਤਾਂ ਹੁਣ ਉਹੀ ਜਾਣਦਾ ਸੀ। ਅਸੀਂ ਦੋਵੇਂ ਕਈ ਵਾਰ ਇਕੱਲੇ ਬਾਹਰ ਕੌਫੀ ਪੀਣ ਵੀ ਚਲੇ ਜਾਂਦੇ ਸੀ।
ਕਿਉਂਕਿ ਸ਼ਹਿਰ ਵਿੱਚ ਰਹਿੰਦੇ ਸੀ, ਉੱਥੋਂ ਕੌਫੀ ਸ਼ਾਪ ਵੀ ਨੇੜੇ ਸੀ ਤੇ ਵਿੱਕੀ ਮੈਨੂੰ ਦੱਸਦਾ ਸੀ ਕਿ ਸਾਡੇ ਇੱਥੋਂ ਦੇ ਮੋਮੋਜ਼ ਬਹੁਤ ਹੀ ਮਸ਼ਹੂਰ ਆ। ਕਈ ਵਾਰ ਮੈਨੂੰ ਲਿਆ ਕੇ ਵੀ ਦਿੰਦਾ। ਮੈਨੂੰ ਉਹਨਾਂ ਦੇ ਘਰ ਰਹਿਣਾ ਵਧੀਆ ਲੱਗਦਾ ਸੀ, ਬਿਲਕੁਲ ਆਪਣੇ ਘਰ ਵਰਗਾ ਮਾਹੌਲ ਲੱਗਦਾ ਸੀ, ਜਿਸ ਕਰਕੇ ਉਹਨਾਂ ਦੇ ਘਰ ਮੈਂ ਆਉਂਦੀ ਜਾਂਦੀ ਰਹਿੰਦੀ ਸੀ। ਉਹਨਾਂ ਨਾਲ ਮੇਰੀ ਕਾਫੀ ਸਾਂਝ ਬਣ ਗਈ ਸੀ। ਇੱਕ ਦਿਨ ਵਿੱਕੀ ਬਰਾਂਡੇ ਵਿੱਚ ਬੈਠਾ ਸੀ ਤੇ ਮੈਂ ਜੌਬ ਤੋਂ ਵਾਪਸ ਆਈ ਸੀ ਤਾਂ ਮੈਂ ਦੇਖਿਆ ਉਹ ਇਕੱਲਾ ਬੈਠਾ ਆਪਣੇ ਫੋਨ ਤੇ ਗੇਮ ਖੇਡ ਰਿਹਾ ਸੀ। ਜਦੋਂ ਮੈਂ ਉੱਪਰ ਜਾਣ ਲੱਗੀ ਤਾਂ ਵਿੱਕੀ ਮੇਰੇ ਰਾਹ ਵੱਲ ਦੇਖਣ ਲੱਗ ਪਿਆ। ਮੈਂ ਵੀ ਉਹਦੇ ਵੱਲ ਦੇਖਿਆ ਤੇ ਕਹਿਣ ਲੱਗਿਆ ਕਿ ਮੈਡਮ ਆਜੋ, ਚਾਹ ਪੀ ਲਓ। ਮੈਂ ਕਿਹਾ ਬਸ, ਉੱਪਰ ਜਾ ਕੇ ਬਣਾਉਣੀ ਆ। ਤਾਂ ਵਿੱਕੀ ਚੁੱਪ ਹੋ ਗਿਆ। ਮੈਂ ਉੱਪਰ ਜਾ ਕੇ ਕੱਪੜੇ ਬਦਲੇ ਤੇ ਫਿਰ ਮੈਂ ਸੋਚਿਆ ਕਿ ਵਿੱਕੀ ਨੂੰ ਬੁਰਾ ਨਾ ਲੱਗ ਜਾਵੇ, ਇਸ ਲਈ ਮੈਂ ਸੋਚਿਆ ਚੱਲ ਉਹਨਾਂ ਕੋਲ ਥੱਲੇ ਜਾ ਕੇ ਚਾਹ ਪੀ ਆਉਣੀ ਆ। ਪਰ ਜਦੋਂ ਮੈਂ ਥੱਲੇ ਗਈ ਤਾਂ ਮੈਂ ਦੇਖਿਆ ਵਿੱਕੀ ਉੱਥੇ ਨਹੀਂ ਸੀ। ਮੈਂ ਆਵਾਜ਼ ਦਿੱਤੀ ਪਰ ਵਿੱਕੀ ਉੱਥੇ ਹੈ ਨਹੀਂ ਸੀ। ਜਦੋਂ ਮੈਂ ਕਮਰੇ ਵਿੱਚ ਗਈ ਤਾਂ ਵਿੱਕੀ ਬੜੇ ਸ਼ਾਰਟ ਜਿਹੇ ਕੱਪੜੇ ਪਾਏ ਹੋਏ ਸੀ। ਉਹ ਆਪਣੇ ਕਮਰੇ ਵਿੱਚ ਬੈਠ ਕੇ ਕੰਪਿਊਟਰ ਤੇ ਗਾਣੇ ਸੁਣ ਰਿਹਾ ਸੀ। ਮੈਂ ਵਿੱਕੀ ਨੂੰ ਕਿਹਾ ਕਿ ਮੈਂ ਅੰਦਰ ਆ ਸਕਦੀ ਹਾਂ? ਤਾਂ ਉਹ ਕਹਿਣ ਲੱਗਾ, ਹਾਂਜੀ ਆਓ। ਮੈਂ ਵਿੱਕੀ ਦੇ ਕੋਲ ਬੈਠ ਗਈ। ਮੈਨੂੰ ਲੱਗਾ ਕਿ ਵਿੱਕੀ ਨੇ ਡਰਿੰਕ ਕੀਤੀ ਹੋਈ ਆ, ਕਿਉਂਕਿ ਜਦੋਂ ਉਹ ਬੋਲ ਰਿਹਾ ਸੀ ਤਾਂ ਉਹਦੇ ਮੂੰਹ ਵਿੱਚੋਂ ਸ਼ਰਾਬ ਦੀ ਸਮੈਲ ਆ ਰਹੀ ਸੀ। ਉਹਦੇ ਬੋਲਣ ਦਾ ਢੰਗ ਵੀ ਕੁਝ ਅਲੱਗ ਜਿਹਾ ਸੀ। ਮੈਂ ਪਹਿਲਾਂ ਦੇਖੀ ਗਈ, ਪਰ ਥੋੜ੍ਹੇ ਟਾਈਮ ਬਾਅਦ ਹੀ ਮੈਂ ਵਿੱਕੀ ਨੂੰ ਪੁੱਛ ਲਿਆ, ਤੁਸੀਂ ਚਾਹ ਪੀਣ ਲਈ ਕਹਿ ਰਹੇ ਸੀ? ਤਾਂ ਉਹ ਹੱਸਣ ਲੱਗਾ, ਕਹਿਣ ਲੱਗਾ, ਚਾਹ ਦਾ ਕੀ ਪੀਣਾ, ਤੁਸੀਂ ਸ਼ਰਾਬ ਪੀਓਗੇ? ਉੱਥੇ ਬੈਠਾ ਮੈਂ ਵੀ ਪੀ ਰਿਹਾ ਸੀ। ਉਹਦੀ ਇਹ ਗੱਲ ਸੁਣ ਕੇ ਮੈਂ ਹੈਰਾਨ ਰਹਿ ਗਈ। ਮੈਂ ਵਿੱਕੀ ਨੂੰ ਕਿਹਾ ਕਿ ਤੁਸੀਂ ਸ਼ਰਾਬ ਪੀਂਦੇ ਹੋ? ਤਾਂ ਉਹ ਕਹਿਣ ਲੱਗਾ, ਮੈਂ ਕਦੇ-ਕਦੇ ਸ਼ਰਾਬ ਪੀ ਲੈਂਦਾ। ਮੈਨੂੰ ਇਸ ਗੱਲ ਦੀ ਹੈਰਾਨੀ ਜਿਹੀ ਹੋਈ, ਕਿਉਂਕਿ ਉਹ ਬਹੁਤ ਹੀ ਜ਼ਿਆਦਾ ਸ਼ਰੀਫ ਮੁੰਡਾ ਮੈਂ ਸਮਝਦੀ ਸੀ। ਉਹ ਬਿਲਕੁਲ ਅਲੱਗ ਦਿਖ ਰਿਹਾ ਸੀ। ਵਿੱਕੀ ਨੇ ਮੇਰੇ ਲਈ ਇੱਕ ਪੈਗ ਬਣਾ ਦਿੱਤਾ। ਮੈਂ ਵੀ ਕਦੇ ਪੈਗ ਨਹੀਂ ਲਗਾਇਆ ਸੀ, ਪਰ ਮੈਂ ਉਹਦੇ ਸਾਹਮਣੇ ਤਾਂ ਪੀ ਹੀ ਨਹੀਂ ਰਹੀ ਸੀ। ਵਿੱਕੀ ਮੈਨੂੰ ਬਾਰ-ਬਾਰ ਕਹਿ ਰਿਹਾ ਸੀ ਕਿ ਇਹ ਲਓ। ਪਹਿਲਾਂ ਤਾਂ ਮੈਂ ਸ਼ਰਾਬ ਪੀਣ ਤੋਂ ਝਿਜਕਦੀ ਸੀ, ਪਰ ਫਿਰ ਮੈਂ ਸੋਚਿਆ ਕਿ ਸ਼ਹਿਰਾਂ ਵਿੱਚ ਤੇ ਬਾਹਰਲੇ ਦੇਸ਼ਾਂ ਵਿੱਚ ਵੀ ਕੁੜੀਆਂ ਡਰਿੰਕ ਕਰ ਹੀ ਲੈਂਦੀਆਂ ਤੇ ਉਹਨਾਂ ਦੀ ਬਿਊਟੀ ਕਿੰਨੀ ਸੋਹਣੀ ਰਹਿੰਦੀ ਆ। ਮੈਂ ਉਹਦੇ ਵਾਰ-ਵਾਰ ਕਹਿਣ ਤੇ ਫਿਰ ਇੱਕ ਪੈਗ ਲਾ ਲਿਆ। ਮੈਨੂੰ ਵਿੱਕੀ ਹੋਰ ਵੀ ਸੋਹਣਾ ਲੱਗਣ ਲੱਗ ਪਿਆ ਸੀ। ਉੱਧਰ ਬਾਰਿਸ਼ ਦਾ ਮੌਸਮ ਸੀ। ਵਿੱਕੀ ਦੇ ਘਰ ਵੀ ਕੋਈ ਨਹੀਂ ਸੀ। ਵਿੱਕੀ ਨੂੰ ਵੀ ਨਸ਼ਾ ਜਿਹਾ ਚੜ੍ਹਿਆ ਹੋਇਆ ਸੀ ਤੇ ਉਹ ਮੇਰੇ ਨਜ਼ਦੀਕ ਆਉਣ ਲੱਗਿਆ। ਮੈਂ ਉਹਨੂੰ ਬਾਰ-ਬਾਰ ਪਰ੍ਹਾਂ ਕਰ ਰਹੀ ਸੀ, ਪਰ ਉਹ ਵਾਰ-ਵਾਰ ਮੇਰੇ ਕੋਲ ਹੀ ਆ ਰਿਹਾ ਸੀ। ਉਹ ਮੈਨੂੰ ਕਹਿ ਰਿਹਾ ਸੀ ਕਿ ਮੈਨੂੰ ਆਪਣੀਆਂ ਬਾਹਾਂ ਵਿੱਚ ਲੈ ਲਓ।
ਮੈਨੂੰ ਬੜਾ ਡਰ ਲੱਗ ਰਿਹਾ ਸੀ ਕਿ ਕਿਤੇ ਕੋਈ ਆ ਨਾ ਜਾਵੇ, ਪਰ ਉਹ ਪਰੇ ਨਹੀਂ ਹਟ ਰਿਹਾ ਸੀ, ਵਾਰ-ਵਾਰ ਮੇਰੇ ਨਾਲ ਹੀ ਲੱਗ ਰਿਹਾ ਸੀ, ਜਿਸ ਨਾਲ ਮੇਰਾ ਮਨ ਵੀ ਕਰਨ ਲੱਗ ਪਿਆ ਸੀ ਕਿ ਮੈਂ ਉਹਦੇ ਨਾਲ ਲੱਗ ਜਾਵਾਂ। ਅਸੀਂ ਦੋਵਾਂ ਨਸ਼ੇ ਵਿੱਚ ਆ ਗਏ। ਮੈਂ ਵਿੱਕੀ ਨੂੰ ਕਿਹਾ ਕਿ ਤੇਰੇ ਘਰ ਦੇ ਤਾਂ ਨਹੀਂ ਆ ਜਾਣਗੇ? ਕਹਿਣ ਲੱਗਿਆ, ਉਹ ਰਾਤ ਤੱਕ ਵਾਪਸ ਆਉਣਗੇ। ਇੱਦਾਂ ਲੱਗ ਰਿਹਾ ਸੀ ਜਿਵੇਂ ਵਿੱਕੀ ਪਿਆਸਾ ਹੋਵੇ, ਵਾਰ-ਵਾਰ ਮੇਰੇ ਨਾਲ ਹੀ ਚਿੰਬੜ ਰਿਹਾ ਸੀ। ਮੈਂ ਕਈ ਵਾਰ ਉਹਨੂੰ ਪਰੇ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਹ ਹੋ ਨਹੀਂ ਰਿਹਾ ਸੀ। ਉਹ ਮੈਨੂੰ ਵਾਰ-ਵਾਰ ਇਸ ਤਰ੍ਹਾਂ ਚਿੰਬੜ ਰਿਹਾ ਸੀ। ਮੇਰਾ ਵੀ ਫਿਰ ਦਿਲ ਕਰਨ ਲੱਗ ਪਿਆ ਉਹਦੇ ਨਾਲ ਕੁਝ ਕਰਾਂ। ਜ਼ਿਆਦਾ ਟਾਈਮ ਮੈਂ ਕੰਟਰੋਲ ਵਿੱਚ ਨਹੀਂ ਸੀ ਰਹਿ ਸਕਦੀ। ਮੈਂ ਵਿੱਕੀ ਨੂੰ ਅੰਦਰ ਬੈੱਡਰੂਮ ਵਿੱਚ ਲੈ ਗਈ। ਵਿੱਕੀ ਮੈਨੂੰ ਕਹਿ ਰਿਹਾ ਸੀ ਕਿ ਮੈਨੂੰ ਠੰਡ ਵੀ ਲੱਗ ਰਹੀ ਹੈ, ਕਿਉਂਕਿ ਬਾਹਰ ਬਾਰਿਸ਼ ਦਾ ਮੌਸਮ ਸੀ। ਮੈਂ ਵਿੱਕੀ ਨੂੰ ਕਿਹਾ ਕਿ ਤੂੰ ਕੰਬਲ ਲੈ ਲੈ ਤੇ ਫਿਰ ਮੈਂ ਤੇ ਵਿੱਕੀ ਮੋਟੇ ਕੰਬਲ ਵਿੱਚ ਆ ਗਏ। ਅਸੀਂ ਦੋਵਾਂ ਇੱਕ ਦੂਸਰੇ ਨੂੰ ਇੱਕ ਕਰ ਰਹੇ ਸੀ। ਸਾਡੇ ਵਿੱਚ ਪਤਾ ਹੀ ਨਹੀਂ ਲੱਗਿਆ ਕਦੋਂ ਹਸਬੈਂਡ ਵਾਈਫ ਵਾਲਾ ਰਿਸ਼ਤਾ ਬਣ ਗਿਆ। ਉਹ ਪਲ ਮੇਰੇ ਲਈ ਬੜੇ ਹਸੀਨ ਹੋ ਗਏ ਸੀ। ਸੋਚਿਆ ਨਹੀਂ ਸੀ ਕਿ ਸਾਡਾ ਰਿਸ਼ਤਾ ਕਦੇ ਇੱਥੋਂ ਤੱਕ ਵੀ ਪਹੁੰਚ ਜਾਊਗਾ, ਕਿਉਂਕਿ ਕਦੇ ਉਹ ਟਾਈਮ ਸੀ ਜਦੋਂ ਮੈਂ ਵਿੱਕੀ ਨੂੰ ਬੁਲਾਉਣ ਤੋਂ ਵੀ ਡਰਦੀ ਸੀ, ਪਰ ਅੱਜ ਅਸੀਂ ਦੋਨੋਂ ਇੱਕ ਹੋ ਗਏ ਸੀ। ਇਹ ਸਭ ਤੋਂ ਬਾਅਦ ਮੈਂ ਜਲਦੀ-ਜਲਦੀ ਉੱਪਰ ਚਲੀ ਗਈ। ਮੇਰਾ ਸਿਰ ਬੜਾ ਦੁਖ ਰਿਹਾ ਸੀ। ਮੈਂ ਰੋਟੀ ਵੀ ਨਹੀਂ ਬਣਾਈ ਸੀ।
ਉੱਦਾਂ ਹੀ ਸੌਂ ਗਈ। ਜਦੋਂ ਸਵੇਰ ਨੂੰ
ਮੇਰੀ ਅੱਖ ਖੁੱਲ੍ਹੀ ਤਾਂ ਮੈਨੂੰ ਬੜੀ ਭੁੱਖ ਲੱਗ ਰਹੀ ਸੀ।
ਮੈਂ ਜਲਦੀ
ਉੱਠ ਕੇ ਚਾਹ ਬਣਾਈ ਤੇ ਚਾਹ ਪੀ ਕੇ ਮੈਂ ਥੋੜ੍ਹਾ ਜਿਹਾ ਮਨ ਨੂੰ ਸ਼ਾਂਤ ਹੋ ਗਿਆ। ਮੈਨੂੰ ਰਾਤ ਵਾਲੀਆਂ ਸਾਰੀਆਂ ਗੱਲਾਂ ਯਾਦ ਆ ਰਹੀਆਂ ਸੀ। ਮੈਂ ਸੋਚ ਰਹੀ ਸੀ ਕਿ ਉਸ ਪਲ ਵਿੱਚ ਉਹ ਸਭ ਕੁਝ ਕੀ ਹੋ ਗਿਆ। ਮੇਰੇ ਮਨ ਵਿੱਚ ਥੋੜ੍ਹਾ ਜਿਹਾ ਪਛਤਾਵਾ ਵੀ ਸੀ ਕਿ ਇੱਦਾਂ ਨਹੀਂ ਹੋਣਾ ਚਾਹੀਦਾ ਸੀ, ਪਰ ਮੈਂ ਨੌਕਰੀ 'ਤੇ ਫਿਰ ਚਲੀ ਗਈ। ਉੱਥੇ ਵੀ ਸਾਰਾ ਦਿਨ ਮੈਂ ਇਸ ਗੱਲ ਬਾਰੇ ਸੋਚਦੀ ਰਹੀ। ਮੈਂ ਇੱਕ ਮਿੰਟ ਵਿੱਚ ਕੀ ਕਰ ਦਿੱਤਾ। ਜੇਕਰ ਇਹ ਹੋਣਾ ਹੀ ਸੀ ਤਾਂ ਇਸ ਬਾਰੇ ਸੋਚਣਾ ਚਾਹੀਦਾ ਸੀ। ਮੇਰੇ ਦਿਲ ਵਿੱਚ ਵੀ ਇਹ ਗੱਲ ਆ ਰਹੀ ਸੀ ਕਿ ਪਤਾ ਨਹੀਂ ਉਹਨੇ ਸ਼ਰਾਬ ਦੇ ਨਸ਼ੇ ਵਿੱਚ ਕੀ ਕਰ ਦਿੱਤਾ ਜਾਂ ਫਿਰ ਉਹਨੂੰ ਸਾਰੀ ਹੋਸ਼ ਸੀ। ਇਸ ਤਰ੍ਹਾਂ ਮੈਂ ਆਪਣੇ ਮਨ ਵਿੱਚ ਘੜਤਾਂ ਹੀ ਘੜੀ ਜਾ ਰਹੀ ਸੀ। ਦਿਲ ਕਰਦਾ ਸੀ ਕਿ ਵਿੱਕੀ ਨੂੰ ਫੋਨ ਲਾ ਕੇ ਸਾਰੀ ਗੱਲ ਪੁੱਛ ਲਵਾਂ, ਕਿਉਂਕਿ ਮੇਰੇ ਕੋਲ ਉਸਦਾ ਨੰਬਰ ਸੇਵ ਸੀ। ਦਿਲ ਕਰਦਾ ਸੀ ਕਿ ਮੈਂ ਉਹਦੇ ਕੋਲੋਂ ਮਾਫ਼ੀ ਮੰਗ ਲਵਾਂ। ਫਿਰ ਮੈਂ ਸੋਚਦੀ ਸੀ ਕਿ ਮੇਰੀ ਕਿਹੜਾ ਇਹਦੇ ਵਿੱਚ ਕੋਈ ਗਲਤੀ ਆ। ਵਿੱਕੀ ਨੇ ਹੀ ਮੈਨੂੰ ਇਹ ਸਭ ਕੁਝ ਕਰਨ ਲਈ ਮਜਬੂਰ ਕੀਤਾ, ਮੇਰੀਆਂ ਭਾਵਨਾਵਾਂ ਨੂੰ ਜਗਾ ਦਿੱਤਾ, ਇਸ ਕਰਕੇ ਉਹ ਸਭ ਕੁਝ ਹੋ ਗਿਆ। ਪਰ ਫਿਰ ਵੀ ਮੈਂ ਕਿਤੇ ਨਾ ਕਿਤੇ ਆਪ ਨੂੰ ਵੀ ਗੁਨਾਹਗਾਰ ਸਮਝਦੀ ਸੀ। ਬਸ ਇਹ ਗੱਲਾਂ ਕਰਦੀ ਕਰਦੀ ਮੈਂ ਘਰ ਵਾਪਸ ਆ ਗਈ। ਮੈਨੂੰ ਲੱਗ ਰਿਹਾ ਸੀ ਜਿਵੇਂ ਮੇਰਾ ਸਰੀਰ ਠੀਕ ਨਾ ਹੋਵੇ। ਜਦੋਂ ਮੈਂ ਘਰ ਆਈ ਤਾਂ ਵੇਖਿਆ ਕਿ ਵਿੱਕੀ ਘਰ ਨਹੀਂ ਸੀ। ਮੈਂ ਆਂਟੀ ਨੂੰ ਪੁੱਛਿਆ ਕਿ ਵਿੱਕੀ ਕਿੱਥੇ ਆ, ਤਾਂ ਕਹਿਣ ਲੱਗੀ ਕਿ ਉਹ ਤਾਂ ਕਾਲਜ ਗਿਆ। ਤਾਂ ਕੀ ਗੱਲ ਹੋਈ, ਕੋਈ ਕੰਮ ਸੀ? ਮੈਂ ਕਿਹਾ ਨਹੀਂ।
ਉਹ ਤਾਂ ਉਹਨੂੰ ਨੋਟਸ ਚਾਹੀਦੇ ਸੀ। ਮੈਂ ਉਹਦੇ ਨੋਟਸ ਬਾਰੇ ਦੱਸਣਾ ਚਾਹੁੰਦੀ ਸੀ। ਆਂਟੀ ਕਹਿਣ ਲੱਗੇ ਕਿ ਠੀਕ ਆ, ਕੋਈ ਗੱਲ ਨਹੀਂ, ਜਦੋਂ ਆਊਗਾ, ਆ ਜਾਊਗਾ, ਉਦੋਂ ਤੁਸੀਂ ਉਹਦੇ ਨਾਲ ਗੱਲ ਕਰ ਲਿਓ। ਮੈਂ ਕਿਹਾ ਕੀ ਹੁਣ ਮੈਨੂੰ ਵਿੱਕੀ ਦੇ ਆਉਣ ਦੀ ਵੇਟ ਸੀ। ਮੈਂ ਵਿੱਕੀ ਕੋਲੋਂ ਡਰ ਵੀ ਰਹੀ ਸੀ। ਸਮਝ ਨਹੀਂ ਲੱਗ ਰਿਹਾ ਸੀ ਕਿ ਮੈਂ ਉਹਦੇ ਨਾਲ ਕੀ ਗੱਲ ਕਰੂੰਗੀ। ਪਹਿਲਾਂ ਤਾਂ ਮੈਂ ਕਿਹਾ ਫੋਨ ਕਰਾਂ, ਸੋਚਿਆ ਕਿ ਫੋਨ ਤੇ ਗੱਲ ਕਰੂੰਗੀ, ਛੱਡ ਘਰ ਆ ਲੈਣ ਦੇ, ਫਿਰ ਹੀ ਗੱਲ ਕਰੂੰਗੀ। ਸ਼ਾਮ ਤੱਕ ਜਦੋਂ ਫਿਰ ਵਾਪਸ ਘਰ ਆਇਆ ਤਾਂ ਮੈਂ ਉਹਦੇ ਨਾਲ ਗੱਲ ਕਰਨ ਲਈ ਥੱਲੇ ਉਤਰ ਗਈ। ਮੈਂ ਬੜਾ ਜਿਗਰਾ ਜਿਹਾ ਕਰਕੇ ਥੱਲੇ ਆ ਗਈ ਸੀ। ਉਵੇਂ ਹੀ ਉਹ ਮੇਰੇ ਨਾਲ ਨਜ਼ਰਾਂ ਨਹੀਂ ਮਿਲਾ ਰਿਹਾ ਸੀ। ਮੈਨੂੰ ਲੱਗ ਰਿਹਾ
ਕਿ ਉਹਨੂੰ ਸਭ ਕੁਝ ਯਾਦ ਆ ਮੈਂ ਮੌਕਾ ਲੱਭ ਉਹਦੇ ਨਾਲ ਇਹ
ਗਿਆ। ਰਹੀ ਸੀ ਕਿ ਕਦੋਂ ਸਭ ਗੱਲ ਕਰਾਂ। ਫਿਰ ਮੈਂ ਉਹਨੂੰ ਮੈਸੇਜ ਕੀਤਾ ਕਿ ਆਂਟੀ ਲਈ ਚਾਹ ਮੈਂ ਲੈ ਕੇ ਗਈ ਹਾਂ। ਮੈਂ ਮੈਸੇਜ ਕਰਕੇ ਕਿਹਾ ਕਿ 2 ਮਿੰਟ ਉੱਪਰ ਚੋਂ ਆਈਂ, ਮੈਂ ਤੇਰੇ ਨਾਲ ਗੱਲ ਕਰਨੀ ਆ। ਉਹ ਕਹਿਣ ਲੱਗਾ ਠੀਕ ਆ।
ਮੈਂ ਚਾਹ ਪੀ ਕੇ ਜਲਦੀ ਜਲਦੀ ਉੱਪਰ ਚਲੀ ਗਈ। ਜਦੋਂ ਵਿੱਕੀ ਮੇਰੇ ਕੋਲ ਆਇਆ ਤਾਂ ਮੈਂ ਉਹਨੂੰ ਕਿਹਾ ਕਿ ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ। ਜੋ ਕੁਝ ਹੋਇਆ ਉਹ ਠੀਕ ਨਹੀਂ ਹੋਇਆ। ਮੈਂ ਤੁਹਾਡੇ ਕੋਲੋਂ ਉਹਦੀ ਮਾਫ਼ੀ ਮੰਗਣਾ ਚਾਹੁੰਦੀ ਹਾਂ। ਮੈਂ ਵੀ ਜਾਣ ਬੁੱਝ ਕੇ ਕੁਝ ਕਰ ਬੈਠੀ। ਮੇਰੀ ਗੱਲ ਸੁਣ ਕੇ ਹੱਸਣ ਲੱਗ ਪਿਆ। ਉਹਨੇ ਮੈਨੂੰ ਆਪਣੀਆਂ ਫਿਰ ਬਾਹਾਂ ਵਿੱਚ ਭਰ ਲਿਆ ਤੇ ਮੈਨੂੰ ਕਹਿਣ ਲੱਗਾ, ਇਹਦੇ ਵਿੱਚ ਗਲਤੀ ਵਾਲੀ ਕਿਹੜੀ ਗੱਲ ਆ, ਇਹ ਤਾਂ ਪਿਆਰ ਸੀ ਜੋ ਆਪਣੇ ਤੋਂ ਇੱਕ ਦੂਜੇ ਨਾਲ ਹੋ ਗਿਆ। ਇਹ ਗੱਲ ਸੁਣ ਕੇ ਮੈਂ ਹੈਰਾਨ ਰਹਿ ਗਈ ਸੀ। ਮੇਰੇ ਮਨ ਵਿੱਚ ਖੁਸ਼ੀ ਜਿਹੀ ਹੋਈ ਕਿਉਂਕਿ ਕਿਤੇ ਨਾ ਕਿਤੇ ਮੈਂ ਵੀ ਉਹਨੂੰ ਪਿਆਰ ਕਰਦੀ ਸੀ। ਮੈਂ ਉਹਨੂੰ ਕਿਹਾ ਕਿ ਤੂੰ ਮੈਨੂੰ
ਆਪਣੇ ਦਿਲ ਦੀ ਗੱਲ ਪਹਿਲਾਂ ਕਿਉਂ ਨਹੀਂ ਕਹੀ? ਉਹ ਕਹਿਣ ਲੱਗਾ, ਮੈਂ ਤੁਹਾਡੇ ਕੋਲੋਂ ਸੰਗਦਾ ਰਿਹਾ। ਉਸ ਦਿਨ ਸ਼ਰਾਬ ਦੇ ਨਸ਼ੇ ਵਿੱਚ ਮੈਨੂੰ ਪਤਾ ਨਹੀਂ ਕੀ ਹੋ ਗਿਆ। ਮੈਂ ਵਿੱਕੀ ਨੂੰ
ਕਿਹਾ ਕਿ
ਇੱਕ ਗੱਲ ਤੈਨੂੰ ਕਹਾਂ, ਮੁੰਡਿਆਂ ਨੂੰ ਸ਼ਰਾਬ ਨਹੀਂ ਪੀਣੀ ਚਾਹੀਦੀ। ਵੈਸੇ ਤਾਂ ਬੰਦਿਆਂ ਲਈ ਵੀ ਇਹ ਗੱਲ ਬਹੁਤ ਮਾੜੀ ਆ, ਪਰ ਤੂੰ ਕਦੋਂ ਤੋਂ ਲੱਗ ਗਿਆ ਸ਼ਰਾਬ ਪੀਣ? ਤੇ ਉਹ ਕਹਿਣ ਲੱਗਾ ਕਿ ਇਹ ਗੱਲ ਤਾਂ ਨਾਰਮਲ ਆ, ਨਾਲੇ ਮੈਂ ਕਿਹੜਾ ਰੋਜ਼-ਰੋਜ਼ ਪੀਨਾ, ਇਹ ਤਾਂ ਬਸ ਮੇਰੇ ਫਰੈਂਡ ਦੀ ਪਾਰਟੀ ਸੀ, ਉੱਥੇ ਮੈਂ ਇੱਕ ਪੈਗ ਲਾ ਕੇ ਆਇਆ। ਉਹ ਤਾਂ ਕੋਲ ਆ ਕੇ ਮੈਨੂੰ ਕਹਿਣ ਲੱਗਾ ਕਿ ਮੈਨੂੰ ਤੁਹਾਡਾ ਸਾਥ ਬਹੁਤ ਹੀ ਚੰਗਾ ਲੱਗਦਾ। ਉਹਦੀਆਂ ਗੱਲਾਂ ਸੁਣ ਕੇ ਫਿਰ ਮੇਰਾ ਮਨ ਸ਼ਾਂਤ ਹੋ ਗਿਆ। ਉਹ ਕਹਿੰਦਾ ਕਿ ਮੈਨੂੰ ਪਿਆਰ ਤਾਂ ਤੁਸੀਂ ਕਰਦੇ ਹੋ। ਮੈਂ ਕਿਹਾ ਹਾਂ, ਮੈਂ ਤੁਹਾਨੂੰ ਕਾਫੀ ਦਿਨਾਂ ਤੋਂ ਦੇਖ ਰਹੀ ਹਾਂ। ਮੈਂ ਤਾਂ ਜਦੋਂ ਦੀ ਇੱਥੇ ਆਈ ਹਾਂ ਉਦੋਂ ਦੀ ਹੀ ਤੁਹਾਨੂੰ ਪਸੰਦ ਕਰਨ ਲੱਗ ਪਈ ਹਾਂ, ਬਸ ਕਹਿਣ ਦੀ ਹਿੰਮਤ ਨਹੀਂ ਹੋ ਰਹੀ। ਮੈਂ ਤਾਂ ਹਰ ਨਾਲ ਲੱਭਦੀ ਰਹਿੰਦੀ ਸੀ, ਪਰ ਮੈਨੂੰ ਮੌਕਾ ਨਹੀਂ ਮਿਲ ਰਿਹਾ ਸੀ ਕਿਉਂਕਿ ਆਂਟੀ ਹੁੰਦੀ ਸੀ ਤੇ ਵਿੱਕੀ ਕਹਿੰਦਾ ਚਲੋ ਕੋਈ ਗੱਲ।
ਤੇਰੇ ਕਰ ਬਹਾਨਾ
ਮੈਂ ਉਸਨੂੰ ਕਿਹਾ ਕਿ ਮੈਂ ਤੇਰਾ ਇੱਕ ਵਾਰ ਹੱਥ ਫੜ ਲਿਆ ਤੇ ਮੈਂ ਕਦੇ ਵੀ ਤੇਰਾ ਸਾਥ ਨਹੀਂ ਛੱਡੂੰਗੀ। ਇਸ ਤਰ੍ਹਾਂ ਸਾਡੇ ਵਿੱਚ ਪਿਆਰ ਤੇ ਕੌਲ ਕਰਾਰ ਪੱਕੇ ਹੋ ਗਏ ਸੀ। ਹੁਣ ਮੈਂ ਤੇ ਵਿੱਕੀ ਬਾਹਰ ਵੀ ਮਿਲਦੇ ਰਹਿੰਦੇ ਸੀ ਤੇ ਮੈਂ ਵਿੱਕੀ ਨੂੰ ਹਮੇਸ਼ਾ ਕਹਿੰਦੀ ਸੀ ਕਿ ਤੂੰ ਕਦੇ ਵੀ ਸ਼ਰਾਬ ਨਹੀਂ ਪੀਣੀ ਤੇ ਮੁੰਡਿਆਂ ਕੋਲੋਂ ਦੂਰ ਰਹਿਣਾ, ਆਪਣੀ ਪੜ੍ਹਾਈ ਕਰ ਤੇ ਨੌਕਰੀ ਤੇ ਲੱਗ ਜਾ, ਫਿਰ ਆਪਾਂ ਦੋਵੇਂ ਵਿਆਹ ਕਰਵਾ ਲਵਾਂਗੇ। ਉਹ ਕਹਿੰਦਾ ਸੀ ਕਿ ਠੀਕ ਆ। ਉਹ ਮੇਰੇ ਕਹਿਣੇ ਵਿੱਚ ਚੱਲਦਾ ਸੀ ਤੇ ਵਿੱਕੀ ਅੱਗੇ ਨਾਲੋਂ ਕੁਝ ਜ਼ਿਆਦਾ ਹੀ ਸਿਆਣਾ ਹੋ ਗਿਆ ਲੱਗਦਾ ਸੀ।
ਮੈਨੂੰ ਇਸ ਗੱਲ ਦੀ ਬੜੀ ਖੁਸ਼ੀ ਸੀ ਕਿ ਵਿੱਕੀ ਮੇਰੀ ਹਰ ਗੱਲ ਮੰਨਦਾ ਸੀ। ਇੱਕ ਦਿਨ ਮੈਂ ਆਪਣੇ ਘਰ ਮੰਮੀ ਡੈਡੀ ਨੂੰ ਮਿਲਣ ਗਈ। ਮੈਂ ਉਹਨਾਂ ਨੂੰ ਦੱਸਿਆ ਕਿ ਮੈਂ ਆਪਣੇ ਲਈ ਇੱਕ ਮੁੰਡਾ ਪਸੰਦ ਕਰ ਲਿਆ। ਮੰਮੀ ਕਹਿਣ ਲੱਗੀ ਕਿ ਜ਼ਰੂਰ ਤੇਰੇ ਨਾਲ ਨੌਕਰੀ ਕਰਦਾ ਹੋਊਗਾ। ਮੈਂ ਕਿਹਾ ਨਹੀਂ, ਉਹ ਤਾਂ ਹਜੇ ਪੜ੍ਹਾਈ ਕਰਦਾ, ਬਸ ਜਲਦੀ ਹੀ ਨੌਕਰੀ ਕਰਨ ਲੱਗ ਜਾਊਗਾ। ਤਾਂ ਉਹ ਕਹਿਣ ਲੱਗੀ ਕਿ ਸਾਨੂੰ ਉਸ ਮੁੰਡੇ ਨੂੰ ਮਿਲਾ ਦੇ। ਮੈਂ ਕਿਹਾ ਨਹੀਂ ਨਹੀਂ, ਅਜੇ ਨਹੀਂ, ਥੋੜ੍ਹਾ ਟਾਈਮ ਰੁਕ ਕੇ ਮਿਲ ਲਵਾਂਗੇ, ਕਿਉਂਕਿ ਉਹਦੇ ਘਰਦਿਆਂ ਨੂੰ ਵੀ ਸਾਡੇ ਬਾਰੇ ਅਜੇ ਕੁਝ ਨਹੀਂ ਪਤਾ। ਪਹਿਲਾਂ ਉਸਦੇ ਘਰ ਗੱਲ ਕਰਾਂਗੇ, ਫਿਰ ਮੈਂ ਤੁਹਾਡੇ ਨਾਲ ਉਹਨਾਂ ਨੂੰ ਮਿਲਵਾਉਂਗੀ। ਮੰਮੀ ਕਹਿੰਦੀ ਠੀਕ ਆ। ਮੰਮੀ ਨੂੰ ਦੱਸਿਆ ਮੇਰੀ ਭੂਆ ਨੂੰ ਵੀ ਇੱਕ ਮੁੰਡਾ ਪਸੰਦ ਆ, ਇਹ ਉਹਦੇ ਨਾਲ ਕਰਵਾਉਣਾ ਚਾਹੁੰਦੀ ਆ। ਮੇਰੀ ਭੂਆ ਤਾਂ ਨੌਕਰੀ ਕਰਦੀ ਸੀ ਤੇ ਮੇਰਾ ਡੈਡੀ ਫੈਕਟਰੀ ਵਿੱਚ ਕੰਮ ਤੇ ਲੱਗਾ ਹੋਇਆ ਸੀ। ਉੱਥੇ ਪੜ੍ਹਨ ਦਾ ਕੰਮ ਕਰਦਾ ਸੀ, ਉਹਦੀ ਤਨਖਾਹ ਵੀ ਵਧੀਆ ਸੀ। ਮੈਂ ਬੜੀ ਖੁਸ਼ ਹੋਈ ਸੀ। ਮੈਂ ਭੂਆ ਨੂੰ ਮਜ਼ਾਕ ਕਰਦੀ ਸੀ ਕਿ ਫੁੱਫੜ ਦੀ ਫੋਟੋ ਦਿਖਾ। ਉਹ ਕਹਿਣ ਲੱਗੀ ਕਿ ਜਿੱਦਾਂ ਤੁਹਾਡਾ ਸਰਪ੍ਰਾਈਜ਼ ਆ, ਉੱਦਾਂ ਹੀ ਮੇਰਾ ਵੀ ਸਰਪ੍ਰਾਈਜ਼ ਆ, ਅਜੇ ਤੁਹਾਨੂੰ ਉਹਦੀ ਫੋਟੋ ਨਹੀਂ ਵਿਖਾਉਣੀ। ਇਸ ਤਰ੍ਹਾਂ ਸਾਡਾ ਪਰਿਵਾਰ ਬੜਾ ਖੁਸ਼ ਸੀ। ਮੰਮੀ ਕਹਿਣ ਲੱਗੀ ਬਸ ਮੈਨੂੰ ਤਾਂ ਇਹ ਆ ਕਿ ਮੇਰਾ ਜਵਾਈ ਭਾਈ ਮੇਰਾ ਮਾਣ ਤਾਣ ਕਰਨ, ਪਰ ਸਾਡਾ ਪਰਿਵਾਰ ਇੱਕ ਰਹੇ, ਹੋਰ ਮੈਨੂੰ ਕੁਝ ਨਹੀਂ ਚਾਹੀਦਾ। ਮੁੰਡੇ ਚਾਹੇ ਕਿਸੇ ਵੀ ਕਾਸਟ ਦੇ ਹੋਣ, ਕੋਈ ਇਤਰਾਜ਼ ਨਹੀਂ। ਮੈਂ ਉਸਨੂੰ ਕਿਹਾ ਕਿ ਮੰਮੀ, ਜੋ ਮੈਂ ਮੁੰਡਾ ਪਸੰਦ ਕੀਤਾ ਆਪਣੀ ਸੇਮ ਕਾਸਟ ਦਾ ਹੀ ਆ। ਮੇਰੀ ਭੂਆ ਕਹਿਣ ਲੱਗੀ ਮੇਰੇ ਵਾਲਾ ਵੀ ਸੇਮ ਕਾਸਟ ਦਾ, ਪਰ ਤੁਹਾਨੂੰ ਕੋਈ ਇਤਰਾਜ਼ ਨਹੀਂ। ਇਸ ਗੱਲ ਦੀ ਮੈਨੂੰ ਵੀ ਬਹੁਤ ਖੁਸ਼ੀ ਆ। ਇਸ ਤਰ੍ਹਾਂ ਅਸੀਂ ਤਿੰਨੋਂ ਬੈਠੇ ਮਜ਼ਾਕ ਕਰ ਰਹੇ ਸੀ ਤਾਂ ਇੰਨੇ ਚਿਰ ਨੂੰ ਡੈਡੀ ਵੀ ਆ ਗਏ। ਮੈਂ ਵੀ ਡੈਡੀ ਨੂੰ ਇਹ ਗੱਲ ਦੱਸੀ ਤਾਂ ਡੈਡੀ ਕਹਿਣ ਲੱਗੇ ਚਲੋ ਵਧੀਆ ਏ, ਬਾਅਦ ਵਿੱਚ ਆਪਾਂ ਨੂੰ ਕੋਈ ਦੋਸ਼ ਨਹੀਂ ਦੇਣਗੇ ਕਿ ਸਾਡੇ ਲਈ ਇੱਦਾਂ ਦਾ ਮੁੰਡਾ ਲੱਭ ਦਿੱਤਾ ਜਾਂ ਉੱਦਾਂ ਦਾ। ਅਸੀਂ ਸਾਰੇ ਬੜੇ ਖੁਸ਼ ਸੀ। ਮੈਂ 2 ਦਿਨਾਂ ਦੀ ਛੁੱਟੀ ਲਈ ਹੋਈ ਸੀ। ਮੈਂ 2 ਦਿਨ ਆਪਣੇ ਘਰ ਰਹਿਣਾ ਸੀ ਤੇ ਵਿੱਕੀ ਮੈਨੂੰ ਵਾਰ-ਵਾਰ ਫੋਨ ਕਰ ਰਿਹਾ ਸੀ ਕਿ ਕਦੋਂ ਆਉਂਗੇ। ਮੈਂ ਵਿੱਕੀ ਨੂੰ ਦੱਸਿਆ ਕਿ ਮੈਂ ਆਪਣੇ ਘਰ ਆਪਣੇ ਰਿਸ਼ਤੇ ਬਾਰੇ ਗੱਲ ਕਰ ਰਹੀ ਹਾਂ, ਮੇਰੇ ਘਰਦਿਆਂ ਨੂੰ ਕੋਈ ਇਤਰਾਜ਼ ਨਹੀਂ। ਉਹ ਬੜਾ ਖੁਸ਼ ਹੋਇਆ ਤੇ ਕਹਿਣ ਲੱਗਾ ਤੁਸੀਂ ਮੈਨੂੰ ਸਰਪ੍ਰਾਈਜ਼ ਹੀ ਦਿੱਤਾ। ਮੈਂ ਉਸ ਨੂੰ ਕਿਹਾ ਕਿ ਤੂੰ ਜਲਦੀ ਜਲਦੀ ਆਪਣੀ ਪੜ੍ਹਾਈ ਪੂਰੀ ਕਰ ਲੈ। 2 ਦਿਨਾਂ ਬਾਅਦ ਮੈਂ ਆਪਣੀ ਦੁਬਾਰਾ ਫਿਰ ਨੌਕਰੀ 'ਤੇ ਚਲੀ ਗਈ। ਉੱਥੇ ਜਾਣ ਲੱਗੀ ਤਾਂ ਮੰਮੀ ਨੇ ਮੈਨੂੰ ਇੱਕ ਗਿਫਟ ਫੜਾਇਆ ਤੇ ਵਿੱਕੀ ਨੂੰ ਦੇ ਦੇਈਂ। ਮੈਂ ਕਿਹਾ ਕਿ ਇਹਦੀ ਕੀ ਲੋੜ ਸੀ, ਪਰ ਉਹ ਕਹਿਣ ਲੱਗੀ ਕਿ ਨਹੀਂ, ਇਹ ਤਾਂ ਬਸ ਮੇਰੇ ਵੱਲੋਂ ਛੋਟਾ ਜਿਹਾ ਗਿਫਟ ਆ। ਇਹ ਕੜਾ ਤੇਰੇ ਘਰ ਵਾਲੇ ਲਈ ਬਣਾਇਆ ਸੀ, ਇਸ ਨੂੰ ਸੰਭਾਲ ਕੇ ਰੱਖੀਂ, ਫਿਰ ਜਦੋਂ ਤੇਰੀ ਭੂਆ ਦਾ ਵਿਆਹ ਕਰਾਂਗੇ ਤੇ ਫਿਰ ਉਹਨੂੰ ਵੀ ਬਣਵਾ ਦੇਵਾਂਗੇ। ਇਸ ਲਈ ਪਰਿਵਾਰ ਦਾ ਪਿਆਰ ਬਣਿਆ ਰਹਿੰਦਾ, ਕਿਉਂਕਿ ਮੇਰੀ ਮਾਂ ਨੇ ਵੀ ਮੈਨੂੰ ਇਹ ਕੜਾ ਦਿੱਤਾ ਸੀ। ਵਿੱਕੀ ਬੜਾ ਖੁਸ਼ ਹੋਇਆ ਸੀ, ਕਹਿਣ ਲੱਗਾ ਕਿ ਇਹ ਤਾਂ ਬਹੁਤ ਹੀ ਮਹਿੰਗਾ ਕੜਾ। ਮੈਂ ਉਸ ਨੂੰ ਕਿਹਾ ਕਿ ਇਹ ਕਿਹੜੀ ਗੱਲ ਹੈ, ਤੈਨੂੰ ਇਸ ਤੋਂ ਵੀ ਵਧੀਆ ਵਧੀਆ ਚੀਜ਼ਾਂ ਵਿਆਹ ਵੇਲੇ ਮੇਰੇ ਦਾਜ ਵਿੱਚ ਮਿਲ ਜਾਣਗੀਆਂ। ਇੱਕ ਦਿਨ ਮੈਂ ਤੇ ਵਿੱਕੀ ਸ਼ਾਪਿੰਗ ਕਰਨ ਲਈ ਗਏ ਹੋਏ ਸੀ। ਉੱਥੇ ਬਹੁਤ ਸੋਹਣਾ ਸਮਾਨ ਸੀ। ਵਿੱਕੀ ਨੂੰ ਵਾਰ-ਵਾਰ ਕਿਸੇ ਦਾ ਫੋਨ ਆ ਰਿਹਾ ਸੀ ਤੇ ਵਿੱਕੀ ਵਾਰ-ਵਾਰ ਫੋਨ ਨੂੰ ਕੱਟ ਵੀ ਰਿਹਾ ਸੀ।
ਮੈਂ ਉਸ ਨੂੰ ਪੁੱਛਿਆ ਕਿ ਫੋਨ ਕਿਹਦਾ, ਤੇ ਉਹ ਕੁਝ ਨਹੀਂ ਦੱਸ ਰਿਹਾ ਸੀ। ਕਹਿ ਰਿਹਾ ਸੀ ਕਿ ਮੇਰੇ ਕਿਸੇ ਦੋਸਤ ਦਾ ਹੀ ਆ, ਐਵੇਂ ਮੈਨੂੰ ਵਾਰ-ਵਾਰ ਫੋਨ ਕਰਕੇ ਤੰਗ ਕਰੀ ਜਾਂਦਾ। ਮੈਂ ਉਸ ਨੂੰ ਕਿਹਾ ਕਿ ਤੇਰਾ ਦੋਸਤ ਆ ਤਾਂ ਤੂੰ ਗੱਲ ਕਰ ਸਕਦਾ, ਹੋ ਸਕਦਾ ਉਹਨੂੰ ਤੇਰੇ ਤੱਕ ਕੋਈ ਜ਼ਰੂਰੀ ਕੰਮ ਹੀ ਹੋਵੇ। ਉਹ ਕਹਿਣ ਲੱਗਾ ਕਿ ਨਹੀਂ ਨਹੀਂ, ਕੋਈ ਕੰਮ ਨਹੀਂ, ਉਹ ਤਾਂ ਮੇਰੇ ਨਾਲ ਤੁਰਿਆ ਫਿਰਦਾ, ਮੈਨੂੰ ਇਹ ਸਭ ਚੰਗਾ ਲੱਗਦਾ। ਸਾਰਾ ਦਿਨ ਬਸ ਕਹੂਗਾ ਕਿ ਮੇਰੇ ਨਾਲ ਹੀ ਰਹਿ, ਨਾਲ ਹੀ ਗੱਲਾਂ, ਉਹਨੂੰ ਕਿਸੇ ਹੋਰ ਵਿੱਚ ਇੰਟਰਸਟ ਨਹੀਂ, ਬਸ ਮੇਰੇ ਨਾਲ ਹੀ ਰਹਿੰਦਾ।
ਮੇਰੇ
ਮੈਂ ਇਹਦੇ ਕੋਲੋਂ ਬੜਾ ਪਰੇਸ਼ਾਨ ਆ। ਮੈਂ ਉਸ ਨੂੰ ਕਿਹਾ ਕਿ ਫਿਰ ਤਾਂ ਇਹਦਾ ਨੰਬਰ ਬਲੌਕ ਕਰ ਦੇਣਾ ਚਾਹੀਦਾ, ਤੇ ਉਸਨੇ ਮੇਰੇ ਸਾਹਮਣੇ ਹੀ ਉਸ ਮੁੰਡੇ ਦਾ ਨੰਬਰ ਬਲੌਕ ਕਰ ਦਿੱਤਾ ਤੇ ਫਿਰ ਅਸੀਂ ਵਾਪਸ ਆ ਗਏ ਸੀ। ਉਸਦੇ ਘਰਦਿਆਂ ਦੇ ਸਾਹਮਣੇ ਹੀ ਅਸੀਂ ਜਾਂਦੇ, ਕਿਉਂਕਿ ਉਸਦੇ ਘਰਦਿਆਂ ਨੂੰ ਵੀ ਸਾਡੇ ਤੇ ਕੋਈ ਸ਼ੱਕ ਨਹੀਂ ਸੀ। ਉਸਦੀ ਮੰਮੀ ਨੂੰ ਮੇਰੇ ਤੇ ਬੜਾ ਹੀ ਬੜਾ ਹੀ ਯਕੀਨ ਸੀ। ਉਹ ਕਹਿੰਦੀ ਸੀ ਕਿ ਇਹ ਬੜੀ ਸਿਆਣੀ ਕੁੜੀ ਆ, ਤੇ ਕਈ ਵਾਰ ਦਵਾਈ ਲੈਣ ਲਈ ਵੀ ਮੇਰੇ ਨਾਲ ਉਹਨੂੰ ਭੇਜ ਦਿੰਦੇ ਸੀ, ਕਿਉਂਕਿ ਉਸ ਨੂੰ ਵੀ ਸਾਹ ਦੀ ਪ੍ਰੋਬਲਮ ਸੀ, ਉਸਦੀ ਦਵਾਈ ਚੱਲਦੀ ਸੀ। ਉਹ ਮੇਰੇ ਤੇ ਬੜਾ ਯਕੀਨ ਕਰਦੇ ਸੀ। ਹੁਣ ਉਸਦੀ ਵੀ ਪੜ੍ਹਾਈ ਕੰਪਲੀਟ ਹੋ ਗਈ ਸੀ ਤੇ ਇੱਕ ਦਿਨ ਡੈਡੀ ਦਾ ਮੈਨੂੰ ਅਚਾਨਕ ਫੋਨ ਆਇਆ। ਮੈਨੂੰ ਕਹਿਣ ਲੱਗੇ ਕਿ ਤੇਰੀ ਮੰਮੀ ਬੜੀ ਹੀ ਬਿਮਾਰ ਆ, ਤੂੰ ਆ ਜਾ। ਤੇ ਉਸ ਨੂੰ ਮਿਲਣ ਦੇ ਲਈ ਫਿਰ ਮੈਂ ਚਲੀ ਗਈ। ਡਾਕਟਰ ਨੇ ਦੱਸਿਆ ਕਿ ਮੰਮੀ ਨੂੰ ਹਾਰਟ ਅਟੈਕ ਦੀ ਪ੍ਰੋਬਲਮ ਹੋ ਗਈ ਸੀ, ਜ਼ਿਆਦਾ ਖਤਰਾ ਤਾਂ ਨਹੀਂ ਸੀ, ਠੀਕ ਹੋ ਜਾਣਗੇ। ਮੰਮੀ ਮੈਨੂੰ ਕਹਿਣ ਲੱਗੇ ਕਿ ਹੁਣ ਤੂੰ ਆਪਣਾ ਵਿਆਹ ਕਰਵਾ ਲੈ, ਮੈਂ ਚਾਹੁੰਦੀ ਹਾਂ ਕਿ ਤੁਹਾਡੇ ਦੋਹਾਂ ਦੇ ਵਿਆਹ ਮੇਰੀਆਂ ਅੱਖਾਂ ਸਾਹਮਣੇ ਹੀ ਹੋ ਜਾਣ, ਬਾਅਦ ਵਿੱਚ ਕੀ ਪਤਾ ਮੈਂ ਕਦੋਂ ਹੀ ਅੱਖਾਂ ਮੀਚ ਜਾਵਾਂ। ਮੈਂ ਉਸ ਨੂੰ ਕਿਹਾ ਕਿ ਤੁਸੀਂ ਇੱਦਾਂ ਦੀਆਂ ਗੱਲਾਂ ਨਾ ਕਰੋ, ਤਾਂ ਉਹ ਕਹਿਣ ਲੱਗੀ ਕੀ ਭਰੋਸਾ ਜ਼ਿੰਦਗੀ ਦਾ। ਮੈਂ ਫਿਰ ਕਿਹਾ ਕਿ ਜੇ ਤੁਸੀਂ ਚਾਹੁੰਦੇ ਹੋ ਤਾਂ ਮੈਂ ਅੱਜ ਹੀ ਉਸਦੇ ਘਰਦਿਆਂ ਦੇ ਨਾਲ ਗੱਲ ਕਰ ਲੈਂਦੀ ਹਾਂ। ਮੈਂ ਫਿਰ ਵਾਪਸ ਚਲੀ ਗਈ। ਮੈਂ ਵਿੱਕੀ ਨਾਲ ਇਹ ਗੱਲ ਕੀਤੀ ਤਾਂ ਉਹ ਕਹਿਣ ਲੱਗਾ ਕਿ ਕੋਈ ਗੱਲ ਨਹੀਂ, ਹੌਲੀ-ਹੌਲੀ ਆਪਾਂ ਵਿਆਹ ਵੀ ਕਰਵਾ ਲਵਾਂਗੇ, ਪਰ ਹਜੇ ਨਹੀਂ ਵਿਆਹ ਕਰਵਾ ਸਕਦੇ। ਮੈਂ ਮੰਮੀ ਨਾਲ ਫੋਨ 'ਤੇ ਗੱਲ ਕੀਤੀ ਕਿ ਤੁਸੀਂ ਭੂਆ ਦਾ ਵਿਆਹ ਕਰ ਦਿਓ, ਮੈਂ ਹਜੇ 6 ਮਹੀਨੇ ਰੁਕ ਕੇ ਹੀ ਵਿਆਹ ਕਰਵਾ ਲਵਾਂਗੀ, ਕਿਉਂਕਿ ਹਜੇ ਉਹਦੀ ਪੜ੍ਹਾਈ ਕੰਪਲੀਟ ਨਹੀਂ ਹੋਈ ਸੀ। ਇਸ ਲਈ ਮੇਰੇ ਘਰ ਦੇ ਵੀ ਮੰਨ ਗਏ ਸੀ। ਮੈਨੂੰ ਫੋਨ ਕਰਕੇ ਦੱਸਿਆ ਕਿ ਤੇਰੀ ਭੂਆ ਨੂੰ ਵੀ ਇੱਕ ਮੁੰਡਾ ਪਸੰਦ ਆ ਗਿਆ ਤੇ ਆਪਾਂ ਉਸ ਮੁੰਡੇ ਨੂੰ ਪਹਿਲਾਂ ਮਿਲ ਲਵਾਂਗੇ ਤੇ ਫਿਰ ਉਹਦੇ ਘਰਦਿਆਂ ਨੂੰ ਵੀ ਮਿਲਾਂਗੇ। ਇਹ ਵੀ ਦੱਸਿਆ ਕਿ ਕੁੜੀ ਦੇ ਘਰ ਪਹਿਲਾਂ ਹੀ ਪਤਾ, ਪਹਿਲਾਂ ਆਪਾਂ ਕੁੜੀ ਨੂੰ ਮਿਲ ਲਵਾਂਗੇ, ਫਿਰ ਤੁਸੀਂ ਤਾਂ ਸ਼ਹਿਰ ਆ ਕੇ ਸਿੱਧੇ ਆ ਜਾਇਓ। ਮੈਂ ਵੀ ਇੱਧਰੋਂ ਚਲੀ ਗਈ ਸੀ। ਮੰਮੀ, ਡੈਡੀ, ਮੇਰਾ ਛੋਟਾ ਭਰਾ ਇੱਕ ਹੋਟਲ ਵਿੱਚ ਬੈਠੇ ਸੀ।
ਅਸੀਂ ਹੀ ਉੱਥੇ ਮੁੰਡੇ ਨੂੰ ਮਿਲਣਾ ਸੀ ਤੇ ਉੱਥੇ ਚਾਹ ਪਾਣੀ ਦਾ ਸਾਰਾ ਖਰਚਾ ਕੀਤਾ ਸੀ, ਮੈਨੂੰ ਤਨਖਾਹ ਮਿਲ ਗਈ ਸੀ।
ਕਿਉਂਕਿ
ਜਦੋਂ ਮੈਂ ਆਈ ਤਾਂ ਮੁੰਡਾ ਵੀ ਉੱਥੇ ਆ ਗਿਆ। ਜਦੋਂ ਭੂਆ ਨੇ ਮੁੰਡੇ ਨਾਲ ਮਿਲਵਾਇਆ ਤਾਂ ਮੇਰੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ, ਕਿਉਂਕਿ ਉਹ ਮੁੰਡਾ ਕੋਈ ਹੋਰ ਨਹੀਂ, ਵਿੱਕੀ ਹੀ ਸੀ। ਮੈਂ ਉਹਨੂੰ ਵੇਖ ਕੇ ਹੈਰਾਨ ਜਿਹੀ ਹੋ ਗਈ। ਮੈਂ ਕਿਹਾ ਕਿ ਵਿੱਕੀ, ਤੁਸੀਂ? ਮੇਰੇ ਮੂੰਹੋਂ ਆਪਣਾ ਨਾਮ ਸੁਣ ਕੇ ਭੂਆ ਖੜ੍ਹੀ ਹੋ ਗਈ। ਕਹਿਣ ਲੱਗੀ, ਤੁਸੀਂ ਦੋਵੇਂ ਵੀ ਇੱਕ ਦੂਸਰੇ ਨੂੰ ਜਾਣਦੇ ਹੋ? ਮੈਂ ਕਿਹਾ, ਮੈਂ ਇਹਨਾਂ ਦੇ ਘਰ ਹੀ ਕਿਰਾਏ ਤੇ ਰਹਿੰਦੀ ਹਾਂ। ਇਹ ਸੁਣ ਕੇ ਤਾਂ ਮੇਰੇ ਘਰ ਦੇ ਕਹਿਣ ਲੱਗੇ, ਇਹ ਤਾਂ ਬਹੁਤ ਵਧੀਆ ਗੱਲ ਆ। ਤਾਂ ਵਿੱਕੀ ਉਹਨਾਂ ਦਾ ਹੀ ਮੁੰਡਾ ਨਿਕਲ ਆਇਆ। ਪਰ ਮੈਂ ਵੀ ਹੈਰਾਨ ਸੀ ਕਿ ਇਹ ਕਿਵੇਂ ਹੋ ਸਕਦਾ, ਇੱਕੋ ਟਾਈਮ ਵਿੱਚ ਦੋ ਕੁੜੀਆਂ ਨਾਲ ਕਿਵੇਂ ਉਹ ਗੱਲ ਕਰ ਸਕਦਾ। ਪਰ ਮੈਂ ਉੱਥੇ ਚੁੱਪ ਹੋ ਗਈ। ਆਪਣੇ ਆਪ ਨੂੰ ਮਸਾਂ ਘੁੱਟ ਕੇ ਰੱਖਿਆ ਸੀ, ਕਿਉਂਕਿ ਭੂਆ ਬੜੀ ਖੁਸ਼ ਸੀ ਤੇ ਮੇਰੇ ਘਰਦਿਆਂ ਦੇ ਨਾਲ ਗੱਲ ਕਰ ਰਹੀ ਸੀ ਤੇ ਵਾਰ-ਵਾਰ ਮੇਰੇ ਵੱਲ ਵੀ ਵੇਖ ਰਹੀ ਸੀ। ਮੈਂ ਆਪਣੇ ਭਰਾ ਨੂੰ ਕਿਹਾ ਕਿ ਹੁਣ ਮੈਂ ਚੱਲਦੀ ਹਾਂ, ਮੁੰਡਾ ਵਧੀਆ, ਬੈਸਟ ਆਫ ਲੱਕ। ਮੈਂ ਉੱਥੋਂ ਇੰਨਾ ਕਹਿ ਕੇ ਚਲੀ ਗਈ। ਮੈਂ ਆਪਣੇ ਕਮਰੇ ਵਿੱਚ ਆ ਕੇ ਬੜਾ ਰੋਈ। ਮੈਂ ਨਹੀਂ ਲੱਗ ਰਹੀ ਸੀ ਕਿ ਵਿੱਕੀ ਨੇ ਇਸ ਤਰ੍ਹਾਂ ਮੇਰੇ ਨਾਲ ਧੋਖਾ ਕਿਉਂ ਕੀਤਾ।
ਸਮਝ
ਜਦੋਂ ਵਿੱਕੀ ਵਾਪਸ ਘਰ ਆਇਆ ਤਾਂ ਮੇਰੇ ਕੋਲੋਂ ਮਾਫ਼ੀ ਮੰਗਣ ਲੱਗਾ, ਪਰ ਮੈਂ ਕੁਝ ਨਾ ਬੋਲੀ। ਮੈਂ ਬਸ ਆਪਣੀ ਭੂਆ ਲਈ ਖੁਸ਼ ਸੀ ਤੇ ਵਿੱਕੀ ਨੇ ਖੁਸ਼ੀ-ਖੁਸ਼ੀ ਭੂਆ ਦੇ ਨਾਲ ਤੇ ਮੈਂ ਅੰਦਰੋਂ ਅੰਦਰ ਟੁੱਟ ਚੁੱਕੀ ਸੀ, ਪਰ ਮੈਂ ਅਜੇ ਤੱਕ ਇਹ ਗੱਲ ਆਪਣੀ ਭੂਆ ਨੂੰ ਨਹੀਂ ਦੱਸੀ।
ਵਿਆਹ ਕਰਾ ਲਿਆ।
ਜੋ ਹੋਇਆ ਮੈਂ ਉੱਥੇ ਹੀ ਖਤਮ ਕਰ ਦਿੱਤਾ, ਪਰ ਅੱਜ ਤੱਕ ਮੈਂ ਵਿਆਹ ਨਹੀਂ ਕਰਵਾਇਆ ਕਿ ਮੇਰੇ ਨਾਲ ਉਸਨੇ ਇੰਝ ਕਿਉਂ ਕੀਤਾ ਸੀ। ਮੈਂ ਉਹਨੂੰ ਕਦੇ ਇਹ ਵੀ ਨਹੀਂ ਪੁੱਛਿਆ ਸੀ। ਸ਼ਾਇਦ ਮੇਰੇ ਨਾਲ ਟਾਈਮ ਪਾਸ ਹੀ ਉਹ ਕਰਦਾ ਹੋਵੇ ਤੇ ਉਹਦੇ ਨਾਲ ਸੱਚਾ ਪਿਆਰ ਕਰਦਾ ਹੋਵੇ। ਜੋ ਉਸ ਰਾਤ ਮੇਰੇ ਨਾਲ ਕੀਤਾ, ਸ਼ਾਇਦ ਉਹ ਉਸਨੇ ਨਸ਼ੇ ਵਿੱਚ ਕਰ ਲਿਆ ਸੀ। ਜੇਕਰ ਮੈਂ ਆਪਣੀ ਭੂਆ ਨੂੰ ਇਹ ਗੱਲ ਦੱਸ ਦਿੰਦੀ ਤਾਂ ਸ਼ਾਇਦ ਭੂਆ ਮੈਨੂੰ ਕਦੇ ਵੀ ਮਾਫ਼ ਨਾ ਕਰਦੀ। ਮੈਂ ਆਪਣੀ ਜ਼ਿੰਦਗੀ ਵਿੱਚ ਖੁਸ਼ ਨਹੀਂ ਹਾਂ, ਪਰ ਉਹ ਆਪਣੀ ਜ਼ਿੰਦਗੀ ਵਿੱਚ ਬੜੇ ਖੁਸ਼ ਆ। ਮੈਂ ਬਸ ਸਾਰੀ ਉਮਰ ਉਸੇ ਯਾਦ ਵਿੱਚ ਡੁੱਬ ਕੇ ਰਹਿ ਗਈ ਹਾਂ। ਮੈਨੂੰ ਕਈ ਵਾਰ ਮੰਮੀ ਨੇ ਪੁੱਛਿਆ ਕਿ ਤੂੰ ਉਸ ਮੁੰਡੇ ਬਾਰੇ ਫਿਰ ਕਦੇ ਸਾਨੂੰ ਦੱਸਿਆ ਨਹੀਂ ਤੇ ਸਾਨੂੰ ਹੁਣ ਪੁੱਛ ਕੇ ਉਸ ਨੂੰ ਮਿਲਵਾ। ਪਰ ਮੈਂ ਕਹਿ ਦਿੱਤਾ ਕਿ ਉਸਨੇ ਕਿਤੇ ਹੋਰ ਵਿਆਹ ਕਰਵਾ ਲਿਆ, ਮੈਨੂੰ ਧੋਖਾ ਦੇ ਗਿਆ, ਹੁਣ ਮੈਂ ਵਿਆਹ ਨਹੀਂ ਕਰਵਾਉਣਾ। ਮੰਮੀ ਵੀ ਮੇਰੇ ਲਈ ਫਿਕਰ ਕਰਦੇ ਆ। ਮੈਂ ਉਹਦੇ ਸਾਹਮਣੇ ਖੁਸ਼ ਹੋ ਕੇ ਰਹਿੰਦੀ ਹਾਂ। ਬੇਸ਼ੱਕ ਮੇਰਾ ਦਿਲ ਅੰਦਰੋਂ ਟੁੱਟ ਗਿਆ ਸੀ। ਮੈਂ ਮੰਮੀ ਨੂੰ ਆਪਣਾ ਦੁੱਖ ਮਹਿਸੂਸ ਨਹੀਂ ਹੋਣ ਦੇਣਾ ਚਾਹੁੰਦੀ, ਕਿਉਂਕਿ ਮੈਂ ਨਹੀਂ ਚਾਹੁੰਦੀ ਸੀ ਕਿ ਮੰਮੀ ਨੂੰ ਮੇਰੇ ਕਰਕੇ ਕੋਈ ਦੁੱਖ ਹੋਵੇ। ਜਦੋਂ ਵੀ ਮੈਨੂੰ ਵਿਆਹ ਲਈ ਕਹਿੰਦੇ ਸੀ ਤਾਂ ਮੈਂ ਮਨ੍ਹਾ ਕਰ ਦਿੰਦੀ ਸੀ ਤੇ ਇਹੀ ਕਹਿ ਦਿੰਦੀ ਸੀ ਕਿ ਜਦੋਂ
ਕੋਈ ਚੰਗਾ ਮੁੰਡਾ ਮਿਲੇਗਾ ਤਾਂ ਮੈਂ ਫਿਰ ਵਿਆਹ ਕਰਵਾ ਲਵਾਂਗੀ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਕਹਾਣੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਆਪਣੇ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ। ਕਹਾਣੀ ਵਧੀਆ ਲੱਗੀ ਹੋਵੇ, ਲਾਈਕ ਸ਼ੇਅਰ ਕਰਨਾ ਨਾ ਭੁੱਲਣਾ। ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ
ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ। ਕਹਾਣੀ ਸੁਣਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।